ਰਾਵੀ ਦਰਿਆ ਤੋਂ ਅੱਗੇ ਜਿਹੜੇ ਸਾਡੇ ਸੱਤ ਪਿੰਡ ਹੈਗੇ ਨੇ ਗੁਰਦਾਸਪੁਰ ਡਿਸਟ੍ਰਿਕਟ ਦੇ, ਜਿੱਥੇ ਮੰਨ ਲਓ ਕੋਈ ਕਮਿਊਨੀਕੇਸ਼ਨ ਦਾ ਸਾਧਨ ਟੁੱਟ ਜਾਂਦਾ ਇਹਨਾਂ ਦਿਨਾਂ ਦੇ ਵਿੱਚ, ਉਹ ਜਿਹੜਾ ਟੈਂਪਰੇਰੀ ਪੁਲ ਹੈ ਉਹ ਖਤਮ ਹੋ ਜਾਂਦਾ। ਤੇ ਉਸ ਲਈ ਸਾਡੀਆਂ ਸਿਹਤ ਸੇਵਾਵਾਂ ਨੂੰ ਦੇਖਦੇ ਹੋਏ ਅਸੀਂ ਜਾਇਜ਼ਾ ਲਿਆ ਤੇ ਸਾਡੀਆਂ ਨੌ ਪ੍ਰੈਗਨੈਂਟ ਲੇਡੀਜ਼ ਮਦਰਸ ਹੈਗੀਆਂ ਅੱਗੇ ਇਸ ਪਿੰਡਾਂ ਦੇ ਵਿੱਚ। ਉਹਨਾਂ ਦੇ ਵਿੱਚੋਂ ਦੋ ਦੀ ਜਿਹੜੀ ਹੈਗੀ ਹੈ ਐਕਸਪੈਕਟਡ ਡੇਟ ਆਫ ਡਿਲੀਵਰੀ, ਉਹ ਅਗਲੇ ਮਹੀਨੇ ਹੈਗੀ ਹੈ, ਇੱਕ 8 ਤਰੀਕ ਦੀ ਹੈ, ਇੱਕ 24 ਤਰੀਕ ਦੀ ਹੈ। ਤੇ ਉਹਨਾਂ ਨੂੰ ਸਾਨੂੰ ਕਿਤੇ ਸੇਫ ਜਗ੍ਹਾ ਤੇ ਸ਼ਿਫਟ ਕਰਨਾ ਜ਼ਰੂਰੀ ਹੈ, ਕਿਤੇ ਵੇਲੇ ਕੋਈ ਲੋੜ ਪੈ ਸਕਦੀ ਹੈ ਉਹਨਾਂ ਨੂੰ ਹੈਲਥ ਸਰਵਿਸਿਜ਼ ਦੀ। ਤੇ ਇਸ ਲਈ ਫਿਰ ਅਸੀਂ ਉਹਨਾਂ ਨੂੰ ਮੋਟੀਵੇਟ ਕੀਤਾ ਤੇ ਉਹ ਵੀ ਸ਼ਿਫਟ ਕਰਿਆ ਜਾ। ਸਾਡੇ ਕੋਲ ਇੱਥੇ ਵੀ ਪ੍ਰਬੰਧ ਹੈਗਾ, ਬਹਿਰਾਮਪੁਰ ਸਾਡੀ PHC ਹੈ, ਉੱਥੇ ਵੀ ਪੰਜ ਛੇ ਬੈੱਡ ਹੈਗੇ ਨੇ ਸਾਡੇ ਕੋਲ। ਗਾਹਾਂ ਸਾਡੀ ਅੱਗੇ CHC Dinanagar ਜਿਹੜੀ ਹੈਗੀ ਸੰਘੂਵਾਲ, ਉੱਥੇ ਵੀ ਹੈਗੇ 30 ਬੈੱਡ। ਤੇ ਇਸ ਕਰਕੇ ਅਸੀਂ ਚਾਹੁੰਦੇ ਸੀ ਵੀ ਇਹਨਾਂ ਨੂੰ ਇੱਥੇ ਰੱਖਿਆ ਜਾ ਸਕੇ, ਪਰ ਉਹਨਾਂ ਨੇ ਆਪਣਾ ਕੰਸੈਂਟ ਦਿੱਤਾ ਵੀ ਸਾਡੇ ਰਿਸ਼ਤੇਦਾਰ ਪਠਾਨਕੋਟ ਰਹਿੰਦੇ ਨੇ ਤੇ ਉੱਥੇ ਅਸੀਂ ਸ਼ਿਫਟ ਹੋ ਜਾਵਾਂਗੇ। ਤੇ ਉਹ ਨੈਚੁਰਲੀ ਇੱਥੋਂ ਸ਼ਿਫਟ ਹੋ ਜਾਂਦੇ ਤਾਂ ਕਿਤੇ ਨਾ ਕਿਤੇ ਕੁਝ ਸੁਵਿਧਾ ਦੇਣ 'ਚ ਸਾਨੂੰ ਸੌਖ ਰਹੇਗੀ। ਕੋਈ ਸਿਜ਼ੇਰੀਅਨ ਕਰਨ ਦੀ ਲੋੜ ਪੈਂਦੀ ਹੈ, ਕੋਈ ਨਾਰਮਲ ਡਿਲੀਵਰੀ ਕਰਨ ਦੀ ਲੋੜ ਪੈਂਦੀ ਹੈ, ਜਾਂ ਐਨੀ ਹੋ ਕੋਈ ਹੋਰ ਵੀ ਕੋਈ ਮੁਸੀਬਤ ਖੜ੍ਹੀ ਮੈਡੀਕਲ ਸਾਈਡ ਤੋਂ ਹੁੰਦੀ ਹੈ ਤਾਂ ਸਾਨੂੰ ਉਹਨੂੰ ਮੈਨੇਜ ਕਰਨ 'ਚ ਸੌਖਾ ਰਹੇਗਾ। ਤੇ ਦੂਸਰੇ ਜਿਹੜੀ ਪ੍ਰੈਗਨੈਂਟ ਮਦਰ ਹੈ, ਉਹ ਵੀ ਇੱਕ ਅੱਧੇ ਦਿਨ ਦੇ ਵਿੱਚ ਕੋਈ ਇੱਧਰ ਅਸੀਂ ਉਹਨਾਂ ਨੂੰ ਦਰਿਆ ਤੋਂ ਪਾਰ ਸ਼ਿਫਟ ਕਰ ਲਵਾਂਗੇ। ਤੇ ਇਸ ਤੋਂ ਸਿਵਾਏ ਸਾਡੇ ਕੋਲੇ ਹੈਲਥ ਵਰਕਰ ਹੈਗੇ ਨੇ ਸਾਡੇ ਕੋਲੇ, SMO ਸਾਹਿਬ ਨੇ ਪਲਾਨ ਕੀਤਾ ਵੀ ਉਸ ਏਰੀਏ ਦੇ ਵਿੱਚ, ਕਿਉਂਕਿ ਰੇਨੀ ਸੀਜ਼ਨ ਹੈ, ਕੋਈ ਫੀਵਰ ਦੇ ਕੇਸਿਸ ਜਾਂ ਕੋਈ ਡੇਂਗੂ ਦੇ ਕੇਸਿਸ ਜਾਂ ਮਲੇਰੀਆ ਦੇ ਕੇਸਿਸ ਦੇ ਸੰਬੰਧ ਦੇ ਵਿੱਚ ਅਸੀਂ ਸਰਵੇ ਕਰਵਾ ਰਹੇ ਹਾਂ ਤਾਂ ਕਿ ਕੋਈ ਇੱਦਾਂ ਦਾ ਕੋਈ ਕੇਸ ਮਿਲਦਾ ਤਾਂ ਉਹ ਜਿਹਾ ਟਰੀਟਮੈਂਟ ਅਸੀਂ ਉਹਨਾਂ ਦਾ ਕਰ ਸਕੀਏ। ਸਾਡੀ ਹੁਣੇ ਟੀਮ, ਜਿਹਦੇ ਵਿੱਚ CHO ਤੇ ਸਾਡੇ ANM, ਆਸ਼ਾ ਵਰਕਰ ਜਾ ਕੇ, ਮੈਡੀਕਲ ਅਫਸਰ ਜਾ ਕੇ ਆਏ ਨੇ। ਉਹ ਉੱਧਰ ਹੁਣੀ ਉਹਨਾਂ ਨੇ ਅੱਜ ਪ੍ਰੈਗਨੈਂਟ ਮਦਰਸ ਦਾ ਚੈੱਕਅਪ ਕੀਤਾ ਤੇ ਹੋਰ ਲੋਕਾਂ ਦਾ ਚੈੱਕਅਪ ਕੀਤਾ।
ਕਿਸ਼ਤੀ ਸਹਾਰੇ ਗਏ ਜੀ?
ਹਾਂਜੀ, ਹਾਂਜੀ, ਕਿਸ਼ਤੀ ਦੀ ਇੱਕ ਸਾਧਨ ਹੈਗਾ ਜੀ। ਹੁਣ ਕਿਉਂਕਿ ਉਹ ਪੁਲ ਹੈ ਨਹੀਂ, ਨਹੀਂ ਤਾਂ ਗੱਡੀ ਗੁੱਡੀ ਲੈ ਕੇ ਚੱਲ ਜਾਂਦੇ ਜਾਂ ਆਪਣਾ ਸਕੂਟਰ ਵਹੀਕਲ ਲੈ ਕੇ ਜਾਂਦੇ। ਉਹ ਆਪਣਾ ਸਕੂਟਰ ਵੀ ਵਿੱਚ ਰੱਖ ਕੇ ਲੈ ਕੇ ਜਾਂਦੇ ਨੇ ਕਿਸ਼ਤੀ ਦੇ ਵਿੱਚ ਤੇ ਗਾਹਾਂ, ਕਿਉਂਕਿ ਪਿੰਡ ਵੱਖਰੇ ਵੱਖਰੇ ਨੇ, ਦੂਰ ਉਹਨਾਂ ਨੂੰ ਜਾਣਾ ਪੈਂਦਾ, ਇਸ ਕਰਕੇ ਉਹ ਆਪਣਾ ਸਕੂਟਰ ਕੋਈ ਸਾਧਨ ਨਾਲ ਲੈ ਕੇ ਜਾਂਦੇ ਨੇ।
Thank you sir.
ਹਾਂਜੀ।
ਅਸੀਂ ਪ੍ਰੈਗਨੈਂਟ ਲੇਡੀਜ਼ ਵਾਸਤੇ ਕੈਂਪ ਲਗਾਇਆ। ਸਾਡੀ ਨਾਨ ਪ੍ਰੈਗਨੈਂਟ ਲੇਡੀਜ਼ ਹੈ, ਜਿਨ੍ਹਾਂ ਦੇ ਵਿੱਚ ਲਸੈਨ, ਪਰਿਆਲ, ਰਾਜਪੁਰ ਜੀ ਵਧੀਆ ਪਏ ਤੇ ਇੱਕ ਕਜਲੇ ਦੇ ਵਿੱਚ ਹੈ। ਠੀਕ ਹੈ, ਇਹਨਾਂ ਦੇ ਵਿੱਚ ਸਾਡੀਆਂ ਪੇਸ਼ੈਂਟਸ ਹੈਗੀਆਂ ਦੋ ਇੱਕ ਪਿੰਡ 'ਚ, ਦੋ ਇੱਕ ਪਿੰਡ 'ਚ, ਇੱਦਾਂ ਕਰਕੇ ਨੌ ਟੋਟਲ ਸਾਡੀਆਂ ਐਂਟੀਨੇਟਲ ਪੇਸ਼ੈਂਟਸ ਹੈ। ਅਸੀਂ ਹਰ ਇੱਕ ਪੇਸ਼ੈਂਟ ਦੇ ਘਰ ਘਰ ਗਏ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੀ ਪ੍ਰੋਬਲਮਸ ਸੁਣੀਆਂ, ਫਿਰ ਉਹਨਾਂ ਨੂੰ ਡਿਸਕਸ ਕੀਤਾ, ਫਿਰ ਉਹਨਾਂ ਨੂੰ ਉਹਨਾਂ ਦੇ ਰਿਲੇਟਡ ਦਵਾਈਆਂ ਵੀ ਦਿੱਤੀਆਂ। ਤੇ ਜਿਹੜੀਆਂ ਸਾਡੀਆਂ ਦੋ ਪੇਸ਼ੈਂਟਸ ਜਿਹੜੀਆਂ ਹਾਈ ਰਿਸਕ ਹੈ, ਉਹਨਾਂ ਦੀ ਡਿਲੀਵਰੀ ਹੋਣ ਵਾਲੀ ਹੈ, ਉਹਨਾਂ ਦੇ ਅਸੀਂ ਕੰਸੈਂਟ ਵੀ ਲਏ ਹੈ ਕਿ ਉਹ ਜਲਦੀ ਤੋਂ ਜਲਦੀ ਇੱਥੋਂ ਸ਼ਿਫਟ ਹੋ ਜਾਣ। ਇੱਕ ਨੇ ਕਿਹਾ ਕਿ ਮੈਂ ਕੱਲ੍ਹ ਚਲ ਜਾਂਗੀ ਤੇ ਇੱਕ ਨੇ ਕਿਹਾ ਮੈਂ 2 ਦਿਨ ਬਾਅਦ ਇੱਥੋਂ ਚਲ ਜਾਂਗੀ। ਅਸੀਂ ਉਹਨਾਂ ਨੂੰ ਇਹ ਵੀ ਦੱਸਿਆ ਕਿ ਪ੍ਰੋਬਲਮਸ ਆ ਸਕਦੀਆਂ ਕਿਉਂਕਿ ਬਾਰਿਸ਼ ਦਾ ਮੌਸਮ ਹੈ, ਰਸਤੇ ਵੀ ਸਾਡੇ ਸਲਿਪਰੀ ਹੋ ਜਾਂਦੇ ਆ, ਕਿਉਂਕਿ ਅੱਗੇ ਰਸਤੇ ਦੇ ਵਿੱਚ ਪੁਲ ਦੇ ਨਾਲ ਜਿਹੜੀ ਰੋਡ ਹੈ ਉਹ ਰੁੜ ਗਈ ਹੋਈ ਹੈ ਤੇ ਇਸ ਕਰਕੇ ਉੱਥੇ ਮਿੱਟੀ ਪਾਈ ਜਾ ਰਹੀ ਹੈ। ਅਸੀਂ ਉਹਨਾਂ ਨੂੰ ਕਿਹਾ ਕਿ ਟਾਈਮ ਤੇ ਚਲੇ ਜਾਣ ਤਾਂ ਕਿ ਉਹਨਾਂ ਦੀ ਡਿਲੀਵਰੀ ਸੇਫਲੀ ਹੋ ਸਕੇ ਤੇ ਉਹਨਾਂ ਨੇ ਵੀ ਸਾਡੇ ਨਾਲ ਅਗਰੀ ਕੀਤਾ ਹੈ ਕਿ
ਸਟਾਫ ਕਿਵੇਂ ਜਾ ਕੇ ਕਰ ਰਿਹਾ ਸੇਵਾ? ਬੇੜੀ
'ਤੇ ਰਹੇਂਗੇ?
ਅਸੀਂ ਬੇੜੀ ਦੇ ਵਿੱਚ ਗਏ ਸੀ ਸਵੇਰੇ। ਅਸੀਂ ਬਹੁਤ ਦੇਰ, ਅਸੀਂ ਪਹਿਲੇ ਆਏ, ਬੇੜੀ ਦੇ ਵਿੱਚ ਸਾਨੂੰ ਪੌਣਾ ਘੰਟਾ ਵੇਟ ਕਰਨਾ ਪਿਆ। ਫਿਰ ਉਸ ਤੋਂ ਬਾਅਦ ਬੇੜੀ ਚੱਲੀ ਤਾਂ ਫਿਰ ਅਸੀਂ ਪਾਰ ਪਹੁੰਚੇ। ਉਸ ਤੋਂ ਬਾਅਦ ਫਿਰ ਅੱਗੋਂ ਸਾਨੂੰ ਲਿਫਟ ਲੈ ਕੇ ਫਿਰ ਉਹਨਾਂ ਦੇ ਘਰਾਂ ਤੱਕ ਜਾਣਾ ਪਿਆ।